ਦਾਸ ਅੱਜ ਸੁਬਾਹ ਦਾ 6 ਵਜੇ ਦਾ ਜੀ ਘਰੋਂ ਨਿਕਲਿਆ ਜੀ, ਹੁਣ ਵੀ ਟਾਈਮ ਸਿਰ ਮਸਾਂ ਪਹੁੰਚਿਆ ਜੀ ਇੱਥੇ। ਤੇ ਕਾਫੀ ਰੁਝੇਵੇਂ ਸੀ ਜ਼ਿੰਦਗੀ ਦੇ, ਉਹਨਾਂ ਦੇ ਵਿੱਚੋਂ ਨਿਕਲਦੇ ਸੀ। ਬੇਨਤੀ ਇਹ ਹੈ ਜੀ ਕਿ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਇੱਕ ਆਮ ਸਾਧੂ ਸੰਤ ਸੀ। ਸਾਡੇ ਕੋਲ ਜੇ ਆਪਾਂ ਸਿੱਖ ਹਿਸਟਰੀ ਦੇ ਵਰਕੇ ਫਰੋਲੀਏ ਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀਆਂ ਬਹੁਤ ਕੁਛ ਆਪਣੇ ਕੋਲ ਸਾਹਮਣੇ ਆਜੂ, ਜਿਹੜਾ ਕਿ ਕੋਈ ਵੀ ਇਤਿਹਾਸਕਾਰ ਉਹਨੂੰ ਝੁਠਲਾ ਨਹੀਂ ਸਕਦਾ, ਝੁਠਲਾ ਨਹੀਂ ਸਕਦਾ ਜੀ। ਪਹਿਲੀ ਗੱਲ ਤਾਂ ਇਹ ਜੀ, ਪਿੰਡ ਬੜੂੰਦੀ ਦੀ ਸੰਗਤ ਨੂੰ ਬਹੁਤ ਮਾਣ ਹੋਣਾ ਚਾਹੀਦਾ ਕਿ ਬਾਬਾ ਜੀ ਦੇ ਨਗਰ, ਇਸ ਨਗਰ ਦੇ ਵਿੱਚ ਨਾਨਕੇ ਸੀ। ਦੂਸਰੀ ਬੇਨਤੀ ਇਹ ਹੈ ਜੀ, ਦਾਸ ਨੇ ਬਹੁਤ ਕੋਈ ਵੀ ਚੀਜ਼ ਲਿਖੀ ਆ ਜਾਂ ਪੜ੍ਹੀ ਆ ਜਾਂ ਖੋਜ ਕੀਤੀ ਆ, ਮੈਂ ਸਬੂਤਾਂ ਦੇ ਆਧਾਰ ਤੇ ਹੀ ਗੱਲ ਕਰਦਾ ਹੁੰਦਾ ਜੀ, ਮੈਂ ਉਂਝ ਨਹੀਂ ਕਰਦਾ। ਆਪਾਂ ਜੇ ਗੁਰੂ ਅੰਸ਼ ਬੰਸਾਵਲੀ ਦੇਖੀਏ ਜੀ, ਗੁਰੂ ਅੰਸ਼ ਬੰਸਾਵਲੀ ਦੇ ਮੁਤਾਬਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋਤੀ ਜੋਤ 7 ਅਕਤੂਬਰ 1708 ਦਿਨ ਸੋਮਵਾਰ ਨੂੰ ਵਰਤਾਈ ਸੀ। ਜੇ ਆਪਾਂ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੇ ਤੇ ਜੋਤੀ ਜੋਤ ਦਾ ਸਮਾਂ ਆਪਾਂ ਦੇਖੀਏ ਤਾਂ ਉਹ ਵੀ 7 ਅਕਤੂਬਰ ਦਿਨ ਸੋਮਵਾਰ 1963 ਨੂੰ ਸੀ। ਇਹ ਤਾਂ ਕੋਈ ਤਰੀਕਾਂ ਐਵੇਂ ਤਾਂ ਕੋਈ ਲਿਖੀਆਂ ਨਹੀਂ ਜਾਂਦੀਆਂ। ਇਹ ਭਾਈ ਬਾਲੇ ਦੀ ਸਾਖੀ ਵਿੱਚ ਗੁਰੂ ਸਾਹਿਬ ਨੇ ਫਰਮਾਇਆ, ਅਸੀਂ 84 ਜਾਮੇ ਪਹਿਨਾਂਗੇ, 10 ਜਾਮੇ ਗੁਰੂ ਰੂਪ ਚ, 74 ਜਾਮੇ ਅਸੀਂ ਸੰਤ ਰੂਪ ਵਿੱਚ ਆਵਾਂਗੇ। ਪਛਾਣੂਗਾ ਸਾਨੂੰ ਕੋਈ ਬਿਰਲਾ। ਹੋਰ ਵੀ ਬਹੁਤ ਕੁਝ ਦੇਖਦਾ ਜੀ। ਮੈਂ ਇੱਕ ਬਾਬਾ ਧੰਦਾ ਸਿੰਘ ਜੀ ਜਿਹੜਾ ਹੁਕਮ ਕੀਤਾ, ਉਹਦੇ ਮੁਤਾਬਕ ਮੈਂ ਥੋੜ੍ਹੇ ਸੀਮਿਤ ਸਮੇਂ 'ਚ ਰਹਿਣ ਕਰਕੇ ਮੈਂ ਇੱਕ ਬੇਨਤੀ ਕਰਨੀ ਹੈ ਜੀ। ਬਸ ਬੇਨਤੀ ਇਹ ਹੈ ਜੀ, ਆਪਣੀ ਬਹੁਤ ਖੁਸ਼ੀ ਦੀ ਗੱਲ ਹੈ ਜੀ ਆਪਣੇ ਨਾਨਕਸਰ ਸੰਪਰਦਾ ਲਈ। ਕੱਲ੍ਹ ਦਾਸ 3 ਤਰੀਕ ਨੂੰ ਅਮਰੀਕਾ ਤੋਂ ਆਇਆ ਸੀਗਾ ਜੀ, ਤੇ ਆਉਂਦੇ ਨੇ ਦਾਸ ਨੇ ਬਾਬਾ ਲੱਖਾ ਸਿੰਘ ਜੀ ਕੋਲ ਬੇਨਤੀ ਕੀਤੀ ਵੀ ਕਿੰਨਾ ਚੰਗਾ ਹੋ ਜੇ, ਜੇ ਤੁਸੀਂ ਹਜੂਰ ਸਾਹਿਬ ਵੱਲੋਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੂੰ ਬਖਸ਼ਿਸ਼ ਕੀਤੀ ਹੋਈ ਸ੍ਰੀ ਸਾਹਿਬ, ਉਹ ਸ੍ਰੀ ਸਾਹਿਬ ਜੋ ਸਾਰੀ ਸਿੱਖ ਕੌਮ ਨੂੰ ਇੱਕ ਅੰਗੀਠੇ ਵਿੱਚੋਂ ਮਿਲੀ ਸੀ, ਨਿਸ਼ਾਨੀ ਸਿੱਖ ਕੌਮ ਦੀ। ਕਈ ਇੱਥੇ ਸਵਾਲ ਉਠਾਉਂਦੇ ਆ ਜੀ ਵੀ ਇਹਨਾਂ ਕੋਲ ਕੀ ਸਬੂਤ ਆ? ਸਾਡੇ ਕੋਲ ਸਾਰਾ ਸਬੂਤ ਆ ਜੀ। ਅਸੀਂ ਇੱਕ ਉੱਥੇ ਜਦੋਂ ਮੋਨੀ ਹੀਰਾ ਸਿੰਘ ਜੀ ਉੱਥੇ ਸੀ, ਉੱਥੇ ਉਹਨਾਂ ਚਿੱਠੀ ਲਿਖੀ, ਚਿੱਠੀ ਲਿਖ ਕੇ ਸਾਰਾ ਮੰਗਵਾ ਰਹੇ ਹਾਂ। ਸਾਰਾ ਲਿਖਾ ਕੇ ਅਸੀਂ ਪਬਲਿਕ ਕਰਾਂਗੇ ਤੇ ਪੇਪਰਾਂ 'ਚ ਕਢਾਵਾਂਗੇ ਚੰਗੀ ਤਰ੍ਹਾਂ, ਵੀ ਇਹਨੂੰ ਕੋਈ ਝੁਠਲਾ ਨਹੀਂ ਸਕਦਾ ਵੱਲ। ਤੇ ਮੈਂ ਇੱਥੇ ਕਿਤੇ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ ਜੀ। ਬਾਬਾ ਜੋਨੀ ਜੀ ਨੇ ਜ਼ਿਕਰ ਕੀਤਾ ਸੀ ਕਲਕੱਤੇ ਦਾ, ਵੀ ਬਾਬਾ ਜੀ ਕਲਕੱਤੇ ਗਏ ਸੀ ਤੇ ਉੱਥੇ ਜਾਦੂਗਰ ਨਾਲ ਸਾਖੀ ਵਰਤੀ ਸੀ। ਬਿਲਕੁਲ ਸਾਖੀ ਹੈ ਜੀ ਉਹ ਜਿਹੜੀ ਦੱਸੀ ਹੈ। ਅਖੀਰ ਦੇ ਵਿੱਚ ਜਾਦੂਗਰ ਦਾ ਜਿਹੜਾ ਲੜਕਾ ਸੀਗਾ, ਲੜਕੇ ਨੇ ਬਾਬਾ ਜੀ ਕੋਲੋਂ ਅੰਮ੍ਰਿਤ ਪਾਨ ਕਰ ਲਿਆ ਸੀ ਤੇ ਬਾਬਾ ਜੀ ਦੇ ਨਾਲ ਹੀ ਵਿਹੰਗਮ ਬਣ ਗਿਆ ਸੀ ਤੇ ਰਹਿਣ ਲੱਗ ਗਿਆ ਸੀ ਤੇ ਉਹਦਾ ਨਾਮ ਸੀ ਅਜੀਤ ਸਿੰਘ ਬੰਗਾਲੀ। ਕਾਫੀ ਸਮਾਂ ਨਾਨਕਸਰ ਰਿਹਾ ਤੇ ਉਸ ਤੋਂ ਬਾਅਦ ਬਾਬਾ ਜੀ ਨੇ ਉਹਦੀ ਡਿਊਟੀ ਠਾਠ ਵਿੱਚ ਲਗਾ ਦਿੱਤੀ ਸੀ। ਕੁਝ ਸਮਾਂ ਪਹਿਲਾਂ ਹੀ ਉਹ ਸਰੀਰ ਛੱਡਿਆ ਜੀ ਉਹਨਾਂ ਨੇ। ਦਾਸ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਬਾਬਾ ਜੀ ਦੇ ਦੀਵਾਨ ਕਲਕੱਤੇ ਲੱਗੇ ਹੋਏ ਸੀ। ਬਹੁਤ ਸੰਗਤਾਂ ਅੰਮ੍ਰਿਤ ਛਕ ਰਹੀਆਂ, ਹਜ਼ਾਰਾਂ ਦੇ ਹਿਸਾਬ ਨਾਲ ਅੰਮ੍ਰਿਤ ਛਕ ਰਹੀਆਂ ਸੀ। ਉੱਥੇ ਇੱਕ ਦਿਨ ਬਹੁਤ ਲਾਰਜ ਗਿਣਤੀ ਵਿੱਚ ਬੰਗਾਲੀ ਵੀ ਅੰਮ੍ਰਿਤ ਛਕ ਰਹੇ ਸੀ। ਉੱਥੇ ਕੀ ਹੋਇਆ ਜੀ, ਉੱਥੇ ਕਮਿਊਨਿਸਟ ਪਾਰਟੀ ਨੇ ਲਾਲ ਝੰਡੇ ਲੈ ਕੇ ਮੁਜ਼ਾਹਰਾ ਸ਼ੁਰੂ ਕਰ ਦਿੱਤਾ ਜੀ ਵੀ ਅਸੀਂ ਇਹਨਾਂ ਨੂੰ ਵੀ ਧਰਮ ਪਰਿਵਰਤਨ ਕਰਾ ਰਹੇ ਆ। ਤੇ ਕਾਫੀ ਗਿਣਤੀ ਵਿੱਚ ਬਾਬਾ ਜੀ ਹਲੇ ਅੰਦਰ ਬਿਰਾਜਮਾਨ ਸੀ ਤੇ ਉਹਨਾਂ ਨੇ ਆ ਕੇ ਮੁਜ਼ਾਹਰਾ ਕਰਤਾ ਵੀ ਅਸੀਂ ਵੀ ਧਰਮ ਪਰਿਵਰਤਨ ਅਸੀਂ ਨਹੀਂ ਹੋਣ ਦੇਣਾ। ਤੇ ਸਾਰੇ ਸਿੱਖ ਹੈਰਾਨ ਹੋ ਗਏ ਵੀ ਇਹ ਗੱਲ ਕੀ ਹੋ ਗਈ। ਤੇ ਉਹ ਸਾਡਾ ਇੱਕ ਰਿਸ਼ਤੇਦਾਰ ਹੈ ਜੀ, ਮੇਰੇ ਭੂਆ ਜੀ ਦੇ ਦਾ ਸਕਾ ਜੇਠ ਲੱਗਦਾ ਸੀ, ਸਕਾ ਜੇਠ ਲੱਗਦਾ ਸੀ ਆਪਣਾ ਸਰਜੀਤ ਸਿੰਘ ਸੀਤੋ, ਪਿੰਡ ਅਖਾੜਾ ਲੁਧਿਆਣੇ ਤੋਂ। ਤੇ ਸੀਤੋ ਨੂੰ ਬਾਬਾ ਜੀ ਨੇ ਅੰਮ੍ਰਿਤ ਛਕਾਇਆ ਸੀ ਕਲਕੱਤੇ। ਤੇ ਸੀਤੋ ਦੀ ਬੜੀ ਦਹਿਸ਼ਤ ਸੀ ਉੱਥੇ। ਤੇ ਸੀਤੋ ਆਪਣੇ ਨਾਲ 50-60 ਬੰਦੇ ਲੈ ਕੇ ਬਾਬਾ ਜੀ ਕੋਲ ਭੁਗਤਿਆ, ਬਾਬਾ ਜੀ ਦੱਸੋ ਹੁਣ ਇਹਨਾਂ ਨੂੰ ਕਿਵੇਂ ਰੋਕੀਏ ਜੀ, ਅਸੀਂ ਹੁਕਮ ਕਰੋ ਅਸੀਂ ਰੋਕ ਦਿੰਦੇ। ਤੇ ਸੀਤੋ ਬੰਦਾ ਸੀ ਜੀ ਜਿਹਦੇ ਕੋਲ ਕਲਕੱਤੇ ਵਿੱਚ ਜਿਹਦੇ ਕੋਲੋਂ ਜਿਹਦਾ ਨਾਂ ਸੁਣ ਕੇ ਕੰਧਾਂ ਵੀ ਕੰਬਦੀਆਂ ਹੁੰਦੀਆਂ ਸੀ। ਕਲਕੱਤੇ ਤੋਂ ਗੁਹਾਟੀ ਜੀ ਸੜਕ ਸੀ ਤੇ ਉਸ ਤੇ ਉਹ ਗੁਹਾਟੀ ਜੀ ਸੜਕ ਉਹਨੇ ਸੀਤੋ ਨੇ ਬਣਾਈ ਸੀ ਤੇ ਬਹੁਤ ਦਲੇਰ ਬੰਦਾ ਸੀ। ਤੇ ਬਾਬਾ ਜੀ ਕੋਲ ਆਇਆ ਤੇ ਬਾਬਾ ਜੀ ਨੇ ਵੀ ਕਿਹਾ ਵੀ ਤੂੰ ਅੰਮ੍ਰਿਤ ਛਕ। ਤੇ ਕਹਿੰਦਾ ਬਾਬਾ ਜੀ ਔਖਾ ਹੋ ਜੂ ਮੈਨੂੰ ਛਕਣਾ ਅੰਮ੍ਰਿਤ। ਬਾਬਾ ਜੀ ਕਹਿੰਦੇ ਔਖਾ ਕੀ ਆ ਕਿ ਤੇ ਤੂੰ ਨਿਤਨੇਮ ਬਣਾ। ਕਹਿੰਦਾ ਬਾਬਾ ਜੀ ਤੁਸੀਂ ਫਿਰ ਆਪਦੇ ਹੱਥ ਨਾਲ ਮੈਨੂੰ ਛਕਾ ਦਿਓ ਜੀ ਅੰਮ੍ਰਿਤ। ਫਿਰ ਬਾਬਾ ਜੀ ਨੇ ਉਹਨੂੰ ਸੀਤੋ ਨੂੰ ਆਪਦੇ ਹੱਥ ਨਾਲ ਅੰਮ੍ਰਿਤ ਛਕਾਇਆ ਸੀ, ਪਾਨ ਕਰਾਇਆ ਸੀ। ਫਿਰ ਉਹ ਸੀਤੋ ਅੰਮ੍ਰਿਤਧਾਰੀ ਹੋ ਗਿਆ ਸੀ। ਸੀਤੋ ਫਿਰ ਜਦੋਂ ਆਹ ਬੰਗਾਲੀਆਂ ਨੇ ਕੀਤਾ ਤੇ ਉਦੋਂ ਸੀਤੋ ਫਿਰ ਕਹਿੰਦਾ ਵੀ ਬਾਬਾ ਜੀ ਸਾਨੂੰ ਹੁਕਮ ਕਰੋ ਬਈ ਅਸੀਂ ਵੀ ਇਹਨਾਂ ਨੂੰ ਇਹਨਾਂ ਦੋ ਹੱਥ ਕਰ ਲੈਨੇ। ਤੇ ਬਾਬਾ ਜੀ ਨੇ ਬਚਨ ਕੀਤਾ ਵੀ ਨਹੀਂ। ਫਿਰ ਬਾਬਾ ਜੀ ਆਪ ਆਏ ਜੀ ਬਾਹਰ, ਸਿਰਫ 5 ਮਿੰਟ ਲਾਏ ਬਾਬਾ ਜੀ ਨੇ, 5 ਮਿੰਟ। ਬਾਬਾ ਜੀ ਨੇ ਦੱਸਿਆ ਵੀ ਧਰਮ ਪਰਿਵਰਤਨ ਕੀ ਆ, ਗੁਰੂ ਗ੍ਰੰਥ ਸਾਹਿਬ ਆ, ਤੁਸੀਂ ਰਮਾਇਣ ਦੇਖ ਲਓ, ਬਾਈਬਲ ਦੇਖ ਲਓ ਤੇ ਕੁਰਾਨ ਸ਼ਰੀਫ ਦੇਖ ਲਓ। ਉਹਦੇ ਕੁਰਾਨ ਸ਼ਰੀਫ ਵਿੱਚ ਇਕੱਲਾ ਅੱਲਾ ਦਾ ਨਾਮ ਆਊ, ਬਾਈਬਲ ਵਿੱਚ ਜੀਸਸ ਕ੍ਰਾਈਸਟ ਦਾ ਨਾਮ ਆਊ, ਤੇ ਹਿੰਦੂ ਧਰਮ ਦੇ ਵਿੱਚ ਰਾਮ ਕ੍ਰਿਸ਼ਨ ਦਾ ਨਾਮ ਆਊ। ਇਹ ਇਕੱਲਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਮ, ਲక్ష్ਮਣ, ਈਸਾ ਮਸੀਹ ਸਾਰੇ ਨਾਂ ਆਉਂਦੇ ਵਿੱਚ ਇਹਦੇ। ਇਹ ਬਾਬਾ ਜੀ ਨੇ ਬਚਨ ਕੀਤੇ। ਫਿਰ ਉਹ 5 ਮਿੰਟ 'ਚ ਹੀ ਸਾਰੇ ਚਲੇ ਗਏ ਸੀ, ਕੋਈ ਰੌਲਾ ਗੋਲਾ ਨਹੀਂ ਪਿਆ, ਪਰ ਬਹੁਤ ਹੋਇਆ ਜੀ। ਫਿਰ ਬਾਬਾ ਜੀ ਚਲੇ ਗਏ ਜੀ, ਅਖੀਰਲਾ ਬਚਨ ਹੈ ਜੀ। ਫਿਰ ਬਾਬਾ ਜੀ ਚਲੇ ਗਏ ਜੀ ਉੱਥੇ ਆਪਣਾ ਪਟਨਾ ਸਾਹਿਬ। ਪਟਨਾ ਸਾਹਿਬ ਉੱਥੇ ਬਾਬਾ ਜੀ ਨੇ ਦੀਵਾਨ ਲਾਇਆ ਸੀ। ਦੀਵਾਨ ਲਾ ਕੇ ਉੱਥੇ ਵੀ ਥੋੜ੍ਹੀ ਜਿਹੀ ਸੰਗਤ ਆਈ, ਥੋੜ੍ਹੀ ਸੰਗਤ ਆਈ। ਫਿਰ ਉਸ ਤੋਂ ਬਾਅਦ ਦੂਜੇ ਦਿਨ ਵੀ ਥੋੜ੍ਹੀ ਸੰਗਤ ਆਈ। ਫਿਰ ਬਾਬਾ ਜੀ ਨੇ ਕਿਹਾ ਵੀ ਅਸੀਂ ਚਲੇ ਜਾਣਾ ਗਾਂਹ। ਤੇ ਉਹ ਸੰਗਤ ਨੇ ਬੇਨਤੀ ਕੀਤੀ, ਬਾਬਾ ਜੀ ਕੁਛ ਦਿਨ ਹੋਰ ਟਾਈਮ ਲਾਓ। ਤੇ ਬਾਬਾ ਜੀ ਕਹਿੰਦੇ ਵੀ ਸਾਡਾ ਸੌਦਾ ਨਹੀਂ ਇੱਥੇ ਵਿਕਦਾ, ਜਿੱਥੇ ਸੌਦਾ ਵਿਕਦਾ ਹੋਵੇ ਅਸੀਂ ਉੱਥੇ ਦੀਵਾਨ ਲਾਉਣਾ। ਫਿਰ ਸੰਗਤ ਨੇ ਬੇਨਤੀ ਕੀਤੀ ਜੀ, ਇੱਕ ਪਿੰਡ ਬਰਸਾਲ ਜਗਰਾਉਂ ਦੇ ਕੋਲ, ਉੱਥੋਂ ਦੇ ਸਰਦਾਰ ਬਖਸ਼ੀ ਸਿੰਘ ਢਿੱਲੋਂ, ਉਹਨਾਂ ਕੋਲ ਜਾ ਕੇ ਬੇਨਤੀ ਕੀਤੀ। ਉਹ ਜੇ ਕੋਈ ਟਰਾਂਸਪੋਰਟਰ ਸੀ ਉਹ, ਉਹਨਾਂ ਕੋਲ ਬੇਨਤੀ ਕੀਤੀ ਵੀ ਤੁਸੀਂ ਜਾ ਕੇ ਆਪ ਬੇਨਤੀ ਕਰੋ। ਮੇਰੇ ਉਹਦੇ ਲੜਕੇ ਨਾਲ ਜੀ ਪ੍ਰਿਤਪਾਲ ਸਿੰਘ ਨਾਲ ਮੇਰੀ ਗੱਲ ਹੋਈ, ਸੁਰਿੰਦਰਪਾਲ ਸਿੰਘ ਨਾਲ ਮੇਰੀ ਗੱਲ ਹੋਈ, ਇੰਗਲੈਂਡ 'ਚ ਗਿਆ ਸੀ। ਉਹ ਕਹਿੰਦਾ ਜਦੋਂ ਸਾਡੇ ਬਾਪੂ ਜੀ ਕੋਲ ਸੁਨੇਹਾ ਆਇਆ, ਫਿਰ ਬਾਪੂ ਤਾਸ਼ ਖੇਡਦਾ ਸੀਗਾ ਤੇ ਚਾਦਰਾ ਬੰਨ੍ਹਿਆ ਹੋਇਆ ਸੀਗਾ। ਤੇ ਫਿਰ ਜਦੋਂ ਬਾਬਾ ਜੀ ਕਿਹਾ ਵੀ ਦੱਸ ਵੀ ਤੁਹਾਡੇ ਕਰਕੇ ਬਾਬਾ ਜੀ ਆਪਾਂ ਨੂੰ ਸਮਾਂ ਦੇ ਦੇਣਗੇ ਹੋਰ, ਸ਼ਾਇਦ ਉਹਨਾਂ ਦੇ ਰਿਸ਼ਤੇਦਾਰੀ ਵੀ ਆ ਬੜੂੰਦੀ ਪਿੰਡ ਦੇ ਵਿੱਚ। ਫਿਰ ਉਹ ਮੁੰਡਾ ਦੱਸਦਾ ਜੀ, ਕਹਿੰਦੇ ਜਦੋਂ ਉੱਧਰ ਨੂੰ ਤੁਰੇ ਤਾਂ ਵੀ ਪਹਿਲਾਂ ਚਾਦਰੇ ਵਿੱਚ ਸ਼ਰਾਬ ਦੀ ਬੋਤਲ ਲੈ ਕੇ ਡਿੱਗੀ, ਸ਼ਗਨ ਮਾੜਾ ਹੋਇਆ। ਪਹਿਲੇ ਕਹਿੰਦੇ ਵੀ ਅਸੀਂ ਸਮਝ ਗਏ ਵੀ ਕੋਈ ਗੱਲ ਹੋਊ। ਤੇ ਬਾਬਾ ਜੀ ਕੋਲ ਜਦੋਂ ਭੁਗਤਿਆ ਤੇ ਵੀ ਆਪਣਾ ਬਖਸ਼ੀ ਸਿੰਘ ਨੇ ਕਿਹਾ, ਬਾਬਾ ਜੀ ਵੀ ਸਾਨੂੰ ਵੀ ਇੱਥੇ ਸਮਾਂ ਦਿਓ। ਬਾਬਾ ਜੀ ਕਹਿੰਦੇ ਵੀ ਦੇਖ ਲੈ ਵੀ ਮੁੱਲ ਦੇਣਾ ਪਊਗਾ, ਸਾਡੀ ਭੇਟਾ ਦੇਣੀ ਪਊਗੀ। ਉਹ ਕਹਿੰਦਾ ਦੇ ਦਾਂਗੇ ਜੀ, ਸੱਚੇ ਪਾਤਸ਼ਾਹ ਦੇ ਦਾਂਗੇ। ਤੇ ਬਾਬਾ ਜੀ ਫੇਰ ਕਿਹਾ ਵੀ ਭੇਟਾ ਦੇਣੀ ਪਊ। ਉਹ ਕਹਿੰਦਾ ਜੀ ਦੇ ਦਾਂਗੇ। ਫਿਰ ਕਹਿੰਦਾ ਚਿੱਤੇ ਸੋਚਣ ਲੱਗ ਗਿਆ ਵੀ ਇਹ ਤਾਂ ਬੜੇ ਕਸੂਤੇ ਫਸ ਗਏ, ਵੀ ਹੁਣ ਵੀ ਵਾਅਦਾ ਵੀ ਕਰੀ ਜਾਂਦੇ ਆ, ਵੀ ਪਤਾ ਨਹੀਂ ਸੰਤਾਂ ਨੇ ਕਿੰਨੇ ਕੁ ਪੈਸੇ ਮੰਗ ਲੈਣਾ, ਕੀ ਕਰ ਲੈਣਾ। ਫਿਰ ਤੀਜੀ ਵਾਰ ਬਾਬਾ ਜੀ ਨੇ ਫੇਰ ਬੇਨਤੀ ਹੁਕਮ ਕੀਤਾ ਵੀ ਭੇਟਾ ਦੇਣੀ ਪਊ, ਵੀ ਤੂੰ ਸੋਚ ਲੈ ਹੁਣ, ਵਾਅਦਾ ਕਰ ਲਾ। ਉਹ ਕਹਿੰਦਾ ਜੀ ਵੀ ਹੁਣ ਕਹਿੰਦਾ ਵੀ ਜਿਵੇਂ ਵੀ ਹੋਇਆ ਵੀ ਹੁਣ ਵੀ ਕਰਾਂਗੇ, ਹੋਰ ਕੀ ਕਾਰ ਮੰਗ ਲੈਣਗੇ, ਪੈਸੇ ਮੰਗ ਲੈਣਗੇ, ਕਹਿੰਦਾ ਕਰ ਦਾਂਗੇ। ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਜਿਹੜੀ ਭੇਟਾ ਤੂੰ ਸੋਚੀ, ਸਾਡਾ ਇਹਦਾ ਕੋਈ ਤਾਲੁਕ ਨਹੀਂ, ਵੀ ਇਸ ਕਰਕੇ ਤੂੰ ਅੰਮ੍ਰਿਤ ਛਕ ਕੇ ਗੁਰੂ ਵਾਲਾ ਸਿੰਘ ਬਣ। ਉਹ ਬਹੁਤ ਹੈਰਾਨ ਹੋਇਆ ਜੀ, ਉਹਨੇ ਲੰਮਾ ਪੈ ਕੇ ਮੱਥਾ ਟੇਕਿਆ। ਕਹਿੰਦਾ ਬਾਬਾ ਜੀ, ਜਿੰਨੇ ਸਾਧੂ ਸੰਤ ਪੰਜਾਬ ਤੋਂ ਆਏ ਆ, ਸਾਰਿਆਂ ਨੇ ਵੀ ਪ੍ਰਚਾਰ ਕਰਕੇ ਉਸ ਤੋਂ ਬਾਅਦ ਵੀ ਮੇਰੇ ਕੋਲ ਆ ਕੇ ਪੈਸੇ ਦੀ ਮੰਗ ਕੀਤੀ ਆ ਕਿ ਸਕੂਲ ਬਣਦਾ, ਕਾਲਜ ਬਣਦਾ, ਗੁਰਦੁਆਰਾ ਬਣਦਾ, ਵੀ ਐਸਾ ਕਰ ਮੰਗ ਕੇ, ਪਰ ਤੁਸੀਂ ਪਹਿਲੇ ਹੋ ਜਿਨ੍ਹਾਂ ਨੇ ਮੇਰੇ ਜੀਵਨ ਦਾ ਸੋਚੀ ਵੱਲ ਸੋਚਿਆ। ਤੇ ਬਹੁਤ ਕੁਛ ਸੀਗਾ ਜੀ, ਚਲੋ ਸਮੇਂ ਦੀ ਸੀਮਤ ਆ ਥੋੜ੍ਹਾ ਜਿਹਾ। ਮੈਂ ਇੱਕ ਗੱਲ ਅਖੀਰੀ ਦੱਸ ਦਿੰਦਾ ਜੀ ਹੋਰ।
ਤੇ 1958 ਸਾਲ ਚ ਬੋਦੀ ਵਾਲਾ ਤਾਰਾ ਚੜ੍ਹਿਆ ਜੀ। ਬੋਦੀ ਵਾਲਾ ਤਾਰਾ ਚੜ੍ਹਿਆ, ਬੜੇ ਹਾਲਾਤ ਭਿਆਨਕ ਹੋ ਗਏ। ਪੰਡਤ ਜਵਾਹਰ ਲਾਲ ਨਹਿਰੂ ਬਹੁਤ ਘਬਰਾ ਗਿਆ ਤੇ ਵੀ ਇਹ ਵੀ ਉਹ ਪੰਡਤਾਂ ਨੇ ਸੰਕੇਤ ਦਿੱਤਾ ਜੀ ਵੀ ਇੱਥੇ ਦੁਨੀਆ ਨਸ਼ਟ ਹੋਵੇਗੀ ਤੇ ਦੁਨੀਆ ਨਸ਼ਟ ਹੋਵੇਗੀ। ਤੇ ਉਹਨੇ ਆਹ ਸਾਰੇ ਜੀ ਪੰਡਤ, ਪ੍ਰੋਹਤ ਵਗੈਰਾ ਬਣਾ ਕੇ ਆਏ ਤੇ ਉਹਨਾਂ ਨੇ ਸਾਰਾ ਆਪਣੇ ਮੰਤਰ ਪੜ੍ਹੇ, ਸਭ ਕੁਝ ਕੀਤਾ ਤੇ ਕੋਈ ਫਰਕ ਨਾ ਪਿਆ ਜੀ। ਬੋਦੀ ਵਾਲਾ ਤਾਰਾ ਉਸੇ ਤਰ੍ਹਾਂ ਚੜ੍ਹਿਆ ਹੋਇਆ ਤੇ ਬੜਾ ਖਤਰਨਾਕ ਸਮਾਂ ਸੀਗਾ। ਤੇ ਫਿਰ ਬਾਬਾ ਜੀ ਕੋਲ ਉਹਨਾਂ ਨੇ ਕਿਹਾ ਵੀ ਇਹ ਹੋਰ ਭਜਨ ਬੰਦਗੀ ਦਾ ਵੀ ਇਹ ਪੰਜਾਬ ਚੋਂ ਵਿੱਚੋਂ ਮਿਲੂਗੀ। ਇਹ ਪਹਿਲਾ ਬਚਨ ਆ ਜੀ ਤੇ ਇਹ ਇੱਕ ਵੀ ਆਮ ਨਹੀਂ ਸੁਣਿਆ ਕਿਸੇ ਨੇ। ਇਹ ਭਜਨ ਬੰਦਗੀ ਦਾ ਵੀ ਜੇ ਦਾਤ ਆ ਉਹ ਪੰਜਾਬ ਚੋਂ ਮਿਲੂਗੀ। ਫਿਰ ਦੋ ਬੱਸਾਂ ਭਰ ਕੇ ਬਿਰਲਾ ਸੇਠ ਪੰਜਾਬ ਦੇ ਵਿੱਚ ਲੈ ਕੇ ਆਇਆ ਤੇ ਵੀ ਉੱਥੇ ਪੰਜਾਬ ਸਾਰੇ ਸਾਧੂ ਮਹਾਤਮਾ ਕੋਲ ਜਾਂਦਾ ਸੀ ਤੇ ਕਿਸੇ ਸਾਧੂ ਮਹਾਤਮਾ ਨੇ ਕਹਿ ਦੇਣਾ ਜੀ ਵੀ ਮੇਰਾ ਆਹ ਕੰਮ ਕਰਾ ਦਿਓ, ਨਹਿਰੂ ਕੋਲੋਂ ਕਰਾ ਦਿਓ, ਮੇਰਾ ਆਹ ਕੰਮ ਕਰਾ ਦਿਓ ਨਹਿਰੂ ਕੋਲੋਂ, ਵੀ ਸਾਰੇ ਕੋਈ ਸਕੂਲ ਬਣਾ ਦਿਓ, ਕਾਲਜ ਬਣਾ ਦਿਓ, ਹਸਪਤਾਲ ਬਣਾ ਦਿਓ, ਇਹ ਸਵਾਲ ਪਾਈ ਗਏ। ਫਿਰ ਇਸ ਸਾਰੇ ਦੋ ਬੱਸਾਂ ਲੈ ਕੇ ਬਾਬਾ ਜੀ ਕੋਲ ਪਹੁੰਚੇ, ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ ਪਹੁੰਚੇ। ਤੇ ਇਹਨਾਂ ਨੇ ਬੇਨਤੀ ਕੀਤੀ ਤੇ ਘਬਰਾਇਆ ਹੋਇਆ ਨੇ ਬੇਨਤੀ ਕੀਤੀ ਤੇ ਬਾਬਾ ਜੀ ਹੱਸਣ ਲੱਗੇ, ਮੁਸਕਰਾਉਣ ਲੱਗੇ। ਉਹ ਕਹਿੰਦੇ ਅਸੀਂ ਬੜੇ ਹੈਰਾਨ ਹੋਏ, ਐਡਾ ਭਿਆਨਕ ਸਮਾਂ ਬਣਿਆ ਹੋਇਆ ਤੇ ਵੀ ਪੰਡਤ ਘਬਰਾਈ ਬੈਠਾ ਸੀ ਜਵਾਹਰ ਲਾਲ ਨਹਿਰੂ ਤੇ ਵੀ ਇਹ ਵੀ ਬਾਬਾ ਜੀ ਹੱਸ ਰਹੇ ਆ। ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਆਪਾਂ ਹੁਕਮਨਾਮਾ ਲੈਂਦੇ ਹਾਂ। ਹੁਕਮਨਾਮਾ ਲਿਆ, ਫਿਰ ਹੁਕਮਨਾਮਾ, ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ, ਦਿਆਲ ਹੋਆ ਪਰਮੇਸ਼ਰ ਪੂਰੇ ਸਿੱਖ ਆਇਆ। ਫਿਰ ਬਾਬਾ ਜੀ ਬਚਨ ਕੀਤੇ ਵੀ ਆਪਾਂ ਗੁਰੂ ਦੀ ਓਟ ਲਓ। ਤੇ ਉਹ ਕਹਿੰਦੇ ਉਹਦੇ ਉਸ ਜੇਬ ਦੇ ਵਿੱਚ ਉਸ ਮੌਕੇ 35,000 ਰੁਪਈਆ ਸੀਗਾ, ਜਿਹੜਾ ਕਿ ਅੱਜ ਕੱਲ੍ਹ 35 ਕਰੋੜ ਵੀ ਲਾ ਲਓ, ਉਹਨਾਂ ਵੇਲੇ ਦੀ ਗੱਲ ਹੈ, 57 58 ਦੀ ਗੱਲ ਆ। ਤੇ ਨਾਨਕਸਰ ਦੀ ਉਸਾਰੀ ਹੋ ਰਹੀ ਸੀ। ਤੇ ਉਹ ਕਹਿੰਦਾ ਵੀ ਭਜਨ ਬੰਦਗੀ ਸੱਚੇ ਪਾਤਸ਼ਾਹ ਸਾਡੇ ਕੋਲ ਹੋਣਾ ਨਹੀਂ ਭਜਨ ਬੰਦਗੀ, ਵੀ ਆਹ ਸੇਵਾ ਸਾਡੀ ਮਨਜ਼ੂਰ ਕਰ ਲਓ, 35,000 ਰੁਪਈਆ। ਬਾਬਾ ਜੀ ਨੇ ਠੁਕਰਾਤਾ। ਬਾਬਾ ਜੀ ਕਹਿੰਦੇ ਨਹੀਂ, ਇਹ ਸੇਵਾ ਜਿਹੜੀ ਆ ਨਾਨਕਸਰ ਠਾਠ ਬਣਦਾ, ਇਹ ਵੀ ਸੇਵਾ ਜਿਹੜੀ ਆ ਕਿ ਗਰੀਬ ਸੰਗਤ ਦੀ ਸੇਵਾ ਵੀ ਜਿਹੜੇ ਦਸਾਂ ਨਹੁੰਆਂ ਦੀ ਕਿਰਤ ਕਰਦੇ ਉਹਨਾਂ ਦੀ ਲੱਗਣੀ ਆ। ਜੇ ਤੂੰ ਸੇਵਾ ਲਾਉਣੀ ਆ ਵੀ ਤੂੰ ਚੱਕੀ ਲੈ ਲੈ, 1 ਕਿਲੋ ਦਾਣੇ ਲੈ ਲੈ, ਇੱਕ ਦਾਣਾ ਰੋਜ਼ ਪੀਸ ਤੇ ਰਾਮ ਨਾਮ ਦਾ ਨਾਮ ਲੈ ਕੇ, ਰਮਾਇਣ ਦਾ ਨਾਮ ਲੈ ਕੇ ਪੀਸ, ਉਹਨਾਂ ਦੀ ਭਗਤੀ ਕਰ, ਇੱਕ ਪੀਸ। ਫਿਰ ਉਸ ਜਦੋਂ ਪੂਰੇ 1 ਕਿਲੋ ਤੇਰੇ ਦਾਣੇ ਮੁੱਕ ਗਏ, ਉਸ ਤੋਂ ਬਾਅਦ ਵੀ ਫਿਰ ਅਸੀਂ ਸੇਵਾ ਮਨਜ਼ੂਰ ਕਰਾਂਗੇ। ਉਹ ਕਹਿੰਦਾ ਬਾਬਾ ਜੀ ਇਹ ਤਾਂ ਬਹੁਤ ਔਖਾ ਵਾ, ਮੈਂ ਇੰਨੇ ਚਿਰ ਕਿੱਥੇ ਕਿੰਨਾ ਸਮਾਂ ਕੱਢੂੰਗਾ। ਫਿਰ ਬਾਬਾ ਜੀ ਕਹਿੰਦੇ ਵੀ ਜਾਂ ਉੱਥੇ ਨਾ ਵੀ ਤੁਸੀਂ ਗੋਤਰੀ ਕਰਾਓ ਵੀ ਆਪਣਾ ਦਿੱਲੀ।
ਫਿਰ ਇਹਨਾਂ ਨੇ ਜੀ ਉੱਥੇ ਗੁਲਾਬੀ ਬਾਗ ਦਾ ਉਦੋਂ ਉਦਘਾਟਨ ਹੋਇਆ ਸੀ, ਇਹ ਗੁਲਾਬੀ ਬਾਗ ਦਿੱਲੀ ਦਾ ਠਾਠ ਦਾ। ਫਿਰ ਇਹਨਾਂ ਨੇ ਉੱਥੇ ਜਾ ਕੇ ਨਹਿਰੂ ਨੇ, ਇਹਨਾਂ ਨੇ ਸਾਰਿਆਂ ਨੇ, ਪੰਡਤਾਂ ਨੇ, ਫਿਰ ਕਹਿੰਦੇ ਗੁਲਾਬ ਅਸੀਂ ਕੋਤਰੀ ਰਖਾ ਲੈਂਦੇ ਹਾਂ ਬਾਬਾ ਜੀ, ਪਰ ਸਾਡੇ ਕੋਲ ਪਾਠੀ ਹੈ ਨਹੀਂ। ਫਿਰ ਤਿੰਨ ਬੱਸਾਂ ਦੇ ਵਿੱਚੋਂ ਭਰ ਕੇ ਭਾਈ ਸੁੱਚਾ ਸਿੰਘ ਝੋਲੜਾ, ਭਾਈ ਦਾਨ ਸਿੰਘ ਮਾਣੂਕੇ, ਭਾਈ ਲਾਭ ਸਿੰਘ, ਸਾਰੇ ਪਾਠੀ ਪਹੁੰਚੇ ਜੀ ਉੱਥੇ। ਉੱਥੇ ਜਾ ਕੇ ਕੋਤਰੀ ਆਰੰਭ ਕੀਤੀ। ਫਿਰ ਕੋਤਰੀ ਆਰੰਭ ਕੀਤੀ ਤੇ ਫਿਰ ਨਹਿਰੂ ਨੇ ਕਿਹਾ ਵੀ ਬਾਬਾ ਜੀ ਨੂੰ ਮੇਰੇ ਕੋਲ ਇੱਥੇ ਲੈ ਕੇ ਆਓ, ਮੈਂ ਵੀ ਬਾਬਾ ਜੀ ਸਨਮਾਨਿਤ ਕਰਨਾ ਚਾਹੁੰਦਾ। ਤੇ ਬਾਬਾ ਜੀ ਨੇ ਬਚਨ ਕਰਤਾ ਵੀ ਨਹੀਂ, ਕਹਿੰਦੇ ਵੀ ਅਸੀਂ ਉਹਦੇ ਨੌਕਰ ਤਾਂ ਹੈ ਨਹੀਂ ਗੇ, ਅਸੀਂ ਕਾਹਤੋਂ ਕੀ ਕਰਨਾ। ਫਿਰ ਨਹਿਰੂ ਆਪ ਆਇਆ ਸੀ, ਇਹਨੇ ਬਾਬਾ ਜੀ ਦੇ ਗਲ 'ਚ ਹਾਰ ਪਾਇਆ ਸੀ। ਫਿਰ ਕੋਤਰੀ ਹੋਈ, ਫਿਰ ਬੋਦੀ ਦਾ ਤਾਰਾ ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਬੋਦੀ ਦਾ ਤਾਰਾ ਕੀ ਆ? ਕਹਿੰਦੇ ਬੋਦੀ ਦੇ ਘਸਾ ਦਾਂਗੇ ਤੇ ਵੀ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਮਿਹਰ ਕਰਨਗੇ। ਉਸ ਮੌਕੇ ਬਾਬਾ ਜੀ ਦੇ ਸੱਜੇ ਅੰਗੂਠੇ ਦੇ ਉੱਤੇ, ਆਹ ਸੁਣਨ ਵਾਲੀ ਗੱਲ ਹੈ ਜੀ, ਅਖੀਰੀ ਆ, ਬਾਬਾ ਜੀ ਸੱਜੇ ਅੰਗੂਠੇ ਦੇ ਉੱਤੇ ਜ਼ਖਮ ਹੋ ਗਿਆ ਸੀ, ਜ਼ਖਮ ਹੋ ਗਿਆ ਸੀ। ਬਾਬਾ ਜੀ ਦਾ ਜੋੜਾ ਜਿਹੜਾ ਸੀ ਅੱਧਾ ਕੱਟਿਆ ਗਿਆ ਸੀ, ਕੱਟਿਆ ਗਿਆ ਸੀ। ਇੱਕ ਜੋੜਾ ਪੂਰਾ ਸੀ, ਇੱਕ ਜੋੜਾ ਕੱਟਿਆ ਹੋਇਆ ਸੀ। ਤੇ ਉਹ ਜੋੜਾ ਵੀ ਸਾਡੇ ਕੋਲ ਹੈਗਾ ਜੀ, ਅਮਰੀਕਾ ਦਾ ਕੱਟਿਆ ਹੋਇਆ ਜੋੜਾ, ਤੇ ਉਹਦੇ ਵਿੱਚ ਦਵਾਈ ਲੱਗੀ ਹੋਈ ਆ ਹੁਣ ਤੱਕ, ਹਰੀ ਜਿਹੀ ਦਵਾਈ ਆ ਤੇ ਉਹ ਲੱਗੀ ਹੋਈ ਆ ਹੁਣ ਤੱਕ, ਉਹ ਲਹਿੰਦੀ ਨਹੀਂ, ਬਸ ਦਵਾਈ ਲੱਗੀ ਆ, ਕਾਫੀ ਪੁਰਾਣੀ ਲੱਗੀ ਆ। ਉਸ ਵਕਤ ਜੋ ਜ਼ਖਮ ਹੋਇਆ ਜੀ ਚਰਨਾਂ ਤੇ, ਤੇ ਆਹ ਜਿਹੜੇ ਆਪਣੇ ਬਾਬਾ ਕੁੰਦਨ ਸਿੰਘ ਜੀ, ਬਾਬਾ ਸਾਧੂ ਸਿੰਘ ਜੀ, ਬਾਬਾ ਨਰਾਇਣ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ, ਇਹ ਸਾਰੇ ਨੇ ਆਪਣੇ ਮੁਰਸ਼ਿਦ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਤਨੋਂ ਮਨੋਂ ਸੇਵਾ ਕੀਤੀ। ਜਿਸ ਤਰ੍ਹਾਂ ਜਿਵੇਂ ਜਿੱਥੇ ਬਾਬਾ ਜੀ ਨੇ ਹੁਕਮ ਕੀਤਾ, ਇਹਨਾਂ ਨੇ ਉਹੀ ਕੰਮ ਕੀਤਾ। ਜਿੱਥੇ ਬਾਬਾ ਜੀ ਨੇ ਮਨ੍ਹਾ ਕੀਤਾ, ਇਹਨਾਂ ਨੇ ਉਸ ਬਾਬਾ ਜਗੀਰ ਸਿੰਘ ਜੀ ਵਿੱਚ ਇਹਨਾਂ ਨੇ ਉਸ ਚੀਜ਼ ਦਾ ਬਸ ਝਾਕੇ ਤੱਕ ਨਹੀਂ। ਫਿਰ ਬਾਬਾ ਜੀ ਦੇ ਚਰਨਾਂ ਦੇ ਵਿੱਚ ਜ਼ਖਮ ਹੋ ਗਿਆ ਵੀ ਬਹੁਤ ਜ਼ਿਆਦਾ ਪਾਕ ਪੈ ਗਈ ਜੀ। ਫਿਰ ਉਸ ਮੌਕੇ ਗੁਲਾਬੀ ਬਾਗ ਦੀ ਗੱਲ ਹੈ ਜੀ। ਫਿਰ ਬਾਬਾ ਜੀ ਦੇ ਵੀ ਜ਼ਖਮ ਤੇ ਤਕਲੀਫ ਹੁੰਦੀ ਸੀ। ਫਿਰ ਬਾਬਾ ਨਰਾਇਣ ਸਿੰਘ ਜੀ ਤੇ ਇਹਨਾਂ ਨੇ ਇੱਕ ਬਾਟੀ ਰੱਖ ਲੈਣੀ ਨਾਲ, ਤੇ ਫਿਰ ਮੂੰਹ 'ਚ ਬਾਬਾ ਜੀ ਦਾ ਅੰਗੂਠਾ ਲੈ ਕੇ ਪਾਕ ਚੂਸਣੀ, ਚੂਸ ਚੂਸ ਕੇ ਬਾਹਰ ਸੁੱਟਣੀ ਤੇ ਨਾਲ ਹੀ ਪਰਨੇ ਨਾਲ ਮੂੰਹ ਸਾਫ਼ ਕਰਕੇ ਫੇਰ ਮੂੰਹ 'ਚ ਪਾ ਲੈਣਾ। ਤੇ ਬਾਬਾ ਜੀ ਦੇ ਇੱਥੇ ਤਰੇਲੀਆਂ ਆ ਜਾਂਦੀਆਂ ਸੀ, ਮੁੜਕਾ ਆ ਜਾਂਦਾ ਸੀ ਬਹੁਤ ਜ਼ਿਆਦਾ। ਫਿਰ ਉਸ ਤਰ੍ਹਾਂ ਹੁੰਦਾ ਰਿਹਾ। ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਅੱਖ ਨੇਤਰ ਬੰਦ ਕਰ ਲੈਣੇ ਤੇ ਆਰਾਮ ਆਉਣਾ। ਫਿਰ ਬਾਬਾ ਨਰਾਇਣ ਸਿੰਘ ਨੇ ਫਿਰ ਮੂੰਹ 'ਚ ਪਾ ਕੇ ਫਿਰ ਘੰਟਿਆਂ ਬਾਅਦ ਹੀ ਇਸ ਤਰ੍ਹਾਂ ਸੀ ਬਾਬਾ ਜੀ ਨੂੰ ਆਰਾਮ ਆਉਂਦਾ ਸੀ। ਫਿਰ ਬਾਬਾ ਜੀ ਦੇ ਦੀਵਾਨ ਵੀ ਪਰ ਫਿਰ ਉਸ ਤਰ੍ਹਾਂ ਲਾਏ, ਫਿਰ ਚਾਦਰ ਲੈ ਜਾ ਕੇ ਮੂਹਰੇ ਭਾਈ ਜੀਤਾ ਸਿੰਘ, ਭਾਈ ਨਰਾਇਣ ਸਿੰਘ, ਭਾਈ ਜਗੀਰ ਸਿੰਘ, ਬਾਬਾ ਜਗੀਰ ਸਿੰਘ ਸਾਰਿਆਂ ਨੇ ਫਿਰ ਮੂਹਰੇ ਚਾਦਰ ਲੈ ਕੇ ਆ ਕੇ ਫਿਰ ਬਾਬਾ ਨਰਾਇਣ ਸਿੰਘ ਆਪਣੇ ਬਾਬਾ ਜੀ ਨੂੰ ਕੁਰਸੀ ਉੱਤੇ ਲੈ ਕੇ ਆਉਣਾ ਤੇ ਲੈ ਕੇ ਉੱਤੇ ਸੱਚ ਦੀਵਾਨ ਵਿੱਚ ਲਾਉਣਾ ਤੇ ਬਾਬਾ ਜੀ ਨੇ 2-2 ਘੰਟੇ ਬਚਨ ਕਰਨੇ। ਮੇਰਾ ਕਹਿਣ ਦਾ ਮਤਲਬ ਇਹ ਆ, ਜਿਹੜੇ ਬਾਬਾ ਜਗੀਰ ਸਿੰਘ ਜੀ ਆ, ਜਿਹੜੇ ਆਪਦਾ ਵੀ ਮੁਰਸ਼ਿਦ ਦਾ ਦਿਨ ਮਨਾ ਰਹੇ ਆ, ਜਾਂ ਬਾਬਾ ਕੁੰਦਨ ਸਿੰਘ ਜੀ ਆ, ਬਾਬਾ ਜੀ ਯਾਦ ਵਿੱਚ ਜਿੱਥੇ ਦੇਖੋ ਜੀ ਬਾਬਾ ਕੁੰਦਨ ਸਿੰਘ ਜੀ, ਮੈਂ ਗੱਲ ਕਰਨੀ ਚਾਹੁੰਦਾ, ਬਾਬਾ ਗੁਰਜੀਤ ਸਿੰਘ ਜੀ ਬੈਠੇ ਆ। ਇੱਕ ਵਾਰੀ ਬਾਬਾ ਕੁੰਦਨ ਸਿੰਘ ਜੀ ਨੇ ਦਸਤਾਰ ਸਜਾ ਰਹੇ ਸੀ, ਦਸਤਾਰ ਸਜਾ ਰਹੇ ਸੀ ਤੇ ਮੂਹਰੇ ਸ਼ੀਸ਼ਾ ਰੱਖਿਆ ਹੋਇਆ ਸੀ। ਬਾਬਾ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਮਗਰੋਂ ਆਏ, ਉਹਨਾਂ ਨੇ ਸ਼ੀਸ਼ਾ ਚੱਕ ਲਿਆ। ਸ਼ੀਸ਼ਾ ਚੱਕਣਾ ਤੇ ਇਹ ਤਾਂ ਉਹ ਤਾਂ ਮਾਲਕ ਦੀ ਰਜ਼ਾ, ਮਾਲਕ ਹੀ ਜਾਣਦਾ ਸੀ। ਤੇ ਬਾਬਾ ਕੁੰਦਨ ਸਿੰਘ ਜੀ ਸਾਰੀ ਜ਼ਿੰਦਗੀ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਪੱਗ ਨਹੀਂ ਬੰਨ੍ਹੀ, ਦਸਤਾਰ ਨਹੀਂ ਬੰਨ੍ਹੀ, ਨਾ ਹੀ ਕਿਸੇ ਨੇ ਦੇਖੀ। ਫਿਰ ਉਸ ਤੋਂ ਬਾਅਦ ਇੱਕ ਵਾਰੀ ਦੂਸਰੇ ਭੈਂਗੂਆਂ ਨੇ ਕਿਸੇ ਈਰਖਾ ਵਸੀਲੀ ਦੇ ਵਿੱਚ ਬਾਬਾ ਕੁੰਦਨ ਸਿੰਘ ਜੀ ਨੂੰ ਵੀ ਚਿੱਠੀ ਪਾਤੀ। ਬਾਬਾ ਜੀ ਦਿੱਲੀ ਸੀ ਤੇ ਉੱਥੋਂ ਦਿੱਲੀ ਪਾਤੀ ਵੀ ਤੁਸੀਂ ਤੁਹਾਨੂੰ ਬਾਬਾ ਜੀ ਨੇ ਬੁਲਾਇਆ। ਬਾਬਾ ਜੀ ਨੇ ਡਿਊਟੀ ਲਾਈ ਸੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੀ। ਜਦੋਂ ਉੱਥੇ ਗਏ ਤੇ ਇੱਕਦਮ ਤੇ ਉੱਥੇ ਪਹੁੰਚੇ ਤੇ ਬਾਬਾ ਜੀ ਨੇ ਦੇਖ ਕੇ ਬਾਬਾ ਜੀ ਇੱਕਦਮ ਗੁੱਸੇ 'ਚ ਆ ਗਏ ਵੀ ਕਿਹਾ ਵੀ ਸੋਨੂੰ ਇੱਥੇ ਕਿਹਨੇ ਸੱਦਿਆ? ਵੀ ਇੱਕਦਮ ਬਗੈਰ ਕੋਈ ਖਾਧੇ ਪੀਤੇ ਤੇ ਦੁਬਾਰਾ ਚਲੇ ਜਾਓ ਉੱਥੇ। ਉੱਥੇ ਗੁਰੂ ਗ੍ਰੰਥ ਸਾਹਿਬ ਨੂੰ ਦੀ ਸੇਵਾ ਨਹੀਂ ਛੱਡਣੀ। ਉਹ ਕਹਿੰਦਾ, ਬਾਬਾ ਜੀ, ਮੈਨੂੰ ਤਾਂ ਸੱਦਿਆ। ਬਾਬਾ ਜੀ ਕਹਿੰਦੇ, ਕੁਛ ਵੀ ਹੋਵੇ, ਤੂੰ ਉਹਨਾਂ ਨੂੰ ਬਗੈਰ ਖਾਧੇ ਪੀਤੇ ਉੱਥੇ ਭੇਜਿਆ। ਤੇ ਉਸ ਤੋਂ ਬਾਅਦ ਫਿਰ ਚਲੋ ਬੰਦੇ ਪਤਾ ਵੀ ਲੱਗ ਗਿਆ, ਮੈਂ ਚਲੋ ਨਹੀਂ ਨਾਂ ਲੈਣਾ ਚਾਹੁੰਦਾ ਜੀ। ਫਿਰ ਉਸ ਤੋਂ ਬਾਅਦ ਬਾਬਾ ਜੀ ਆਪਣੇ, ਉਸ ਤੋਂ ਬਾਅਦ ਬਾਬਾ ਗੁਰਮੇਲ ਸਿੰਘ ਜੀ, ਗੁਰਮੀਤ ਸਿੰਘ ਹੋਣੇ ਜਿਹੜੇ ਉਹਨਾਂ ਦੇ, ਤੇ ਇਹਨਾਂ ਨੇ ਬਾਬਾ ਕੁੰਦਨ ਸਿੰਘ ਨੂੰ ਬੇਨਤੀ ਕੀਤੀ, ਬਾਬਾ ਜੀ ਅਸੀਂ ਨਾ ਕੁਝ ਸਮਾਂ ਪਹਿਲਾਂ ਉਹਨਾਂ ਦੇ ਸਵਰਗਵਾਸ ਹੋਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਅਸੀਂ ਵੀ ਚਾਹੁੰਦੇ ਹਾਂ ਤੁਹਾਨੂੰ ਹਜ਼ੂਰ ਸਾਹਿਬ ਲੈ ਜਾਈਏ ਤੇ ਵੀ ਇੱਥੋਂ ਸਰਦਾਰ ਮਜੀਠੀਆ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਅਸੀਂ ਵੀ ਜਹਾਜ਼ ਲੈ ਜਾਵਾਂਗੇ, ਵੀ ਤੁਸੀਂ ਵੀ ਲੈ ਜਾਵਾਂਗੇ, ਵੀ ਅਸੀਂ ਵੀ ਇੱਥੋਂ ਲੁਧਿਆਣੇ ਫਲਾਈਟ ਲੈ ਲਾਂਗੇ, ਲੈ ਕੇ ਦਿੱਲੀ ਲੈ ਜਾਵਾਂਗੇ, ਦਿੱਲੀ ਤੋਂ ਗਾਹਾਂ ਵੀ ਹਜ਼ੂਰ ਸਾਹਿਬ ਜਾ ਕੇ ਸ਼ਾਮ ਨੂੰ ਸਾਨੂੰ ਡਿਊਟੀ ਤੇ ਵਾਪਸ ਲੈ ਆਵਾਂਗੇ, ਸਿਰਫ ਮੱਥਾ ਟੇਕਿਓ। ਉਹਨਾਂ ਨੇ ਪਹਿਲੀ ਗੱਲ ਪੁੱਛੀ ਵੀ ਕੀ ਜਹਾਜ਼ ਦਿੱਲੀ ਦੇ ਉੱਤੋਂ ਜਾਊਗਾ? ਉਹ ਕਹਿੰਦੇ ਹਾਂਜੀ ਜਾਊਗਾ। ਬਾਬਾ ਜੀ ਕਹਿੰਦੇ ਮੈਂ ਦਿੱਲੀ ਦੇ ਉੱਤੋਂ ਨਹੀਂ ਲੰਘਣਾ, ਨਾ ਮੈਂ ਕਾਰ ਰਾਹੀਂ ਲੰਘਣਾ ਜਾਂ ਜਹਾਜ਼ ਰਾਹੀਂ ਲੰਘਣਾ। ਉਹ ਕਹਿੰਦੇ ਕਾਰਨ ਕੀ ਹੈ? ਗੁਰਮੇਲ ਸੋਹਣੀ ਥੋੜ੍ਹੇ ਪਿਆਰ ਦੇ ਵਿੱਚ ਵੀ ਕਰਨ ਲੱਗ ਗਏ। ਕਹਿੰਦੇ ਬਾਬਾ ਜੀ ਕੀ ਗੱਲ, ਕਾਹਤੋਂ ਨਹੀਂ ਜਾਣਾ? ਉਹ ਕਹਿੰਦੇ ਮੈਂ ਨਹੀਂ ਜਾਣਾ, ਇਹਨੂੰ ਕਿਹਾ। ਤੇ ਉਹਨਾਂ ਫੇਰ ਪੁੱਛਿਆ, ਗੁਰਮੇਲ ਸੋਹਣੀ ਕਹਿੰਦੇ ਫੇਰ ਮੈਂ ਪੁੱਛਿਆ, ਕਹਿੰਦੇ ਉਹਨਾਂ ਨੇ ਕਿਹਾ, ਕਹਿੰਦੇ ਬਾਬਾ ਜੀ ਨੇ ਮੈਨੂੰ ਰੋਕਿਆ ਸੀ ਦਿੱਲੀ ਤੋਂ, ਮੈਂ ਮੁੜ ਕੇ ਨਾ ਦਿੱਲੀ ਲੰਘਣਾ ਤੇ ਕਾਰ ਰਾਹੀਂ ਲੰਘਣਾ, ਨਾ ਜਹਾਜ਼ ਰਾਹੀਂ ਲੰਘਣਾ। ਫੇਰ ਗੁਰਮੇਲ ਸਿੰਘ ਫੇਰ ਕਿਹਾ ਜੀ, ਬਾਬਾ ਜੀ ਨੇ ਫਿਰ ਗੁੱਸੇ 'ਚ ਕਿਹਾ, ਮੈਂ ਤੈਨੂੰ ਖੁਸ਼ ਕਰਾਂ ਕਿ ਮੈਂ ਬਾਬਾ ਜੀ ਆਪਣੇ ਮੁਰਸ਼ਿਦ ਨੂੰ ਨਾਰਾਜ਼ ਕਰਾਂ? ਬਹੁਤ ਕੁਛ ਜੇ ਫਿਰ ਕਾਲੀ ਦਸਤਾਰ ਨਹੀਂ ਬੰਨ੍ਹੀ, ਕਹਿੰਦੇ ਮੇਰੇ ਮੁਰਸ਼ਿਦ ਬਾਬਾ ਜੀ ਬੰਨ੍ਹਦੇ ਸੀ, ਮੈਂ ਨਹੀਂ ਬੰਨ੍ਹਣੀ। ਜਿਵੇਂ ਬਾਬਾ ਜੀ ਸਾਹਮਣੇ ਕਾਲਾ ਪਰਨਾ ਨਹੀਂ ਲਿਆ, ਕਦੇ ਨਹੀਂ ਲਿਆ। ਹੋਰ ਵੀ ਕਦੇ ਸਟੂਲ ਤੇ ਕੁਰਸੀ ਤੇ ਨਹੀਂ ਬਿਰਾਜਮਾਨ ਹੋਏ, ਕੋਈ ਕੁਰਸੀ ਤੇ ਨਹੀਂ ਬਿਰਾਜਮਾਨ ਹੋਏ। ਤੇ ਉਸ ਤੋਂ ਬਾਅਦ ਤੇ ਉਹਨਾਂ ਸਟੂਲ ਰੱਖਿਆ ਸੀ, ਸਟੂਲ ਦੇ ਉੱਤੇ ਬਹਿੰਦੇ ਹੁੰਦੇ ਸੀ ਹਮੇਸ਼ਾ। ਫਿਰ ਕਦੇ ਜੋੜਾ ਨਹੀਂ ਸੀ ਪਾਇਆ, ਕਹਿੰਦੇ ਇੱਥੇ ਬਾਬਾ ਜੀ ਜੋੜਾ ਪਾ ਕੇ ਤੁਰਦੇ ਹੁੰਦੇ ਸੀ, ਮੈਂ ਇੱਥੇ ਜੋੜਾ ਨਹੀਂ ਪਾਉਣਾ। ਤੇ ਸਫਾ ਜੰਗ ਨਹੀਂ ਫੜਿਆ, ਵੀ ਕਹਿੰਦੇ ਬਾਬਾ ਜੀ ਮੈਂ ਰੀਸ ਨਹੀਂ ਕਰਨੀ। ਤੇ ਦੋ ਬੰਦੇ ਅਖੀਰਲੇ ਮੌਕੇ ਬੁਢਾਪੇ ਦੇ ਵਿੱਚ ਦੋ ਸਿੰਘ, ਗੁਰਮੀਤ ਸਿੰਘ, ਗੁਰਮੇਲ ਸੋਹਣੀ, ਇਹ ਬਾਬਾ ਜੀ ਨੂੰ ਆਪ ਲੈ ਕੇ ਜਾਂਦੇ ਸੀ।